Welcome to Shifa's English Academy, your one stop solution for every English challenge.
ਇਹ ਕਿਹੜੇ ਸਕੂਲ ਦਾ ਬੱਚਾ ਹੈ ਜਿਹਨੂੰ Answer Sheet ਤੇ ਆਪਣਾ ਨਾਂ ਨਹੀਂ ਲਿਖਣਾ ਆ ਰਿਹਾ, ਆਪਣੇ ਸਾਈਨ ਨਹੀਂ ਕਰਨੇ ਆ ਰਹੇ, ਉਹਨੂੰ ਸਬਜੈਕਟ ਕੋਡ ਨਹੀਂ ਪਤਾ, ਉਹਨੂੰ ਆਪਣਾ ਮੀਡੀਅਮ ਨਹੀਂ ਪਤਾ, ਉਹਨੂੰ OMR sheet ਨਹੀਂ ਭਰਨੀ ਆ ਰਹੀ? ਅਕਸਰ ਇਦਾਂ ਦੇ ਸਵਾਲ ਜਿਹੜੇ ਹੈ ਬੋਰਡ ਐਗਜ਼ਾਮ ਦੇ ਸੈਂਟਰ ਰੂਮ ਦੇ ਵਿੱਚ ਮਿਲ ਜਾਂਦੇ ਆ। ਇਨਵਿਜੀਲੇਟਰਸ ਅਕਸਰ ਪਰੇਸ਼ਾਨ ਹੋ ਜਾਂਦੇ ਆ ਔਰ ਉਸ ਵੇਲੇ ਉਹਨਾਂ ਨੂੰ ਹੁੰਦਾ ਹੈ ਕਿ ਕੀ ਗੱਲ, ਟੀਚਰ ਨੇ ਆਪਣੇ ਬੱਚਿਆਂ ਨੂੰ ਇੰਨਾ ਵੀ ਕਿਉਂ ਨਹੀਂ ਸਿਖਾਇਆ ਹੈਗਾ। ਤੇ ਚਲੋ ਅੱਜ ਅਸੀਂ ਜਿਹੜੀ ਹੈ ਇਹ ਸ਼ੀਟ ਭਰਨੀ ਸਿੱਖਾਂਗੇ, ਫਰੰਟ ਸ਼ੀਟ ਆਪਣੀ Answer Sheet ਦੀ, ਤਾਂ ਕਿ ਬੱਚੇ ਵੀ ਕੌਨਫੀਡੈਂਸ ਲੈ ਕੇ ਐਗਜ਼ਾਮ ਰੂਮ ਦੇ ਵਿੱਚ ਬੈਠ ਸਕਣ ਤੇ ਟੀਚਰਸ, ਇਨਵਿਜੀਲੇਟਰਸ ਉਹ ਵੀ ਪਰੇਸ਼ਾਨ ਨਾ ਹੋਣ, ਨਾ ਬੱਚਿਆਂ ਨੂੰ ਇਨਸਲਟ ਫੀਲ ਹੋਵੇ ਤੇ ਨਾ ਹੀ ਉਹਨਾਂ ਦਾ ਸਕੂਲ ਬਦਨਾਮ ਹੋਵੇ ਤੇ ਨਾ ਉਹਨਾਂ ਦੇ ਟੀਚਰਸ ਬਦਨਾਮ ਹੋਣ। ਸੋ ਆਓ ਹੁਣ ਅਸੀਂ ਸਿੱਖੀਏ ਕਿ OMR sheet ਜਾਂ ਇਵੈਲਿਊਏਸ਼ਨ ਸ਼ੀਟ ਦਾ ਫਰੰਟ ਪੇਜ ਕਿੱਦਾਂ ਭਰਨਾ ਹੈ।
ਸੋ ਪਿਆਰੇ ਬੱਚਿਓ, ਇਹ ਤੁਹਾਡਾ ਜਿਹੜਾ ਇਵੈਲੂਏਸ਼ਨ ਸ਼ੀਟ ਦਾ, ਤੁਹਾਡੀ Answer Sheet ਦਾ ਜਿਹੜਾ ਉਹ ਫਰੰਟ ਪੇਜ ਹੋਏਗਾ ਔਰ ਇਹ ਤੁਸੀਂ ਸਾਰਿਆਂ ਨੇ ਬਹੁਤ ਹੀ ਧਿਆਨ ਦੇ ਨਾਲ ਭਰਨਾ ਹੈ। ਉਸ ਵੇਲੇ ਪੇਪਰ ਦੇ ਵਿੱਚ ਇੰਨਾ ਟਾਈਮ ਨਹੀਂ ਹੁੰਦਾ ਕਿ ਅਸੀਂ ਇੱਕ ਇੱਕ ਚੀਜ਼ ਪੜ੍ਹ ਸਕੀਏ, ਪਰ ਇੱਥੇ ਆਪਾਂ ਇੱਕ ਇੱਕ ਛੋਟੀ ਤੋਂ ਛੋਟੀ ਡਿਟੇਲ ਵੀ ਪੜ੍ਹ ਲੈਣੀ ਹੈ ਤਾਂ ਕਿ ਤੁਹਾਨੂੰ ਪਹਿਲੇ ਹੀ ਪਤਾ ਹੋਵੇ ਕਿ ਕਿੱਥੇ ਕੀ ਹੈ। ਚਲੋ ਅਸੀਂ ਇਸ ਪਾਸੇ ਤੋਂ ਸ਼ੁਰੂ ਕਰਦੇ ਹਾਂ। ਪੰਜਾਬ ਸਕੂਲ ਸਿੱਖਿਆ ਬੋਰਡ, ਮਿਡਲ ਪ੍ਰੀਖਿਆ 8ਵੀਂ ਜਮਾਤ। ਹੁਣ ਇਹ ਭਾਵੇਂ 8ਵੀਂ ਜਮਾਤ ਦਾ ਸੈਂਪਲ ਮੈਂ ਲਿਆ ਹੈ, ਪਰ 8ਵੀਂ, 10ਵੀਂ, 12ਵੀਂ ਸਾਰਿਆਂ ਦੀ ਫਰੰਟ ਸ਼ੀਟ ਜਿਹੜੀ ਉਹ ਸੇਮ ਟੂ ਸੇਮ ਹੁੰਦੀ ਹੈ। ਸੋ ਇਹ ਸਾਰਿਆਂ ਨੇ ਬਿਲਕੁਲ ਇਸ ਤਰ੍ਹਾਂ ਹੀ ਭਰਨੀ ਹੈ ਜਿੱਦਾਂ ਹੁਣ ਮੈਂ ਸਿਖਾਉਣ ਲੱਗੀ ਹਾਂ, ਠੀਕ ਹੈ। ਸੋ ਪ੍ਰੀਖਿਆਰਥੀ ਵੱਲੋਂ ਦਾਖਲਾ ਕਾਰਡ ਅਨੁਸਾਰ ਭਰਿਆ ਜਾਵੇ। ਤੁਹਾਨੂੰ ਐਡਮਿਟ ਕਾਰਡ, ਦਾਖਲਾ ਕਾਰਡ ਤੁਹਾਡੇ ਕਲਾਸ ਟੀਚਰਸ ਨੇ ਦੇ ਹੀ ਦਿੱਤੇ ਹੋਣੇ ਆ, ਉਹਦੇ ਅਨੁਸਾਰ ਤੁਸੀਂ ਇਹਦੇ ਵਿੱਚ ਸਾਰੀ ਡਿਟੇਲਸ ਭਰਨੀ ਹੈ। ਜਿਵੇਂ ਮੇਰੇ ਕੁਝ ਸਟੂਡੈਂਟਸ ਨੇ, ਜਿਵੇਂ ਸਪੋਜ਼ ਕਰੋ ਕਿਸੇ ਦਾ ਨਾਮ ਹੈਗਾ ਹਰਵੀਰ ਸਿੰਘ, ਕੱਲਾ ਹਰਵੀਰ ਨਹੀਂ ਲਿਖਣਾ, ਪੂਰਾ ਹਰਵੀਰ ਸਿੰਘ ਹੀ ਆਪਣਾ ਨਾਮ ਜਿਹੜਾ ਉਹ ਤੁਸੀਂ ਲਿਖਣਾ ਹੈ। ਸੋ ਜੋ ਐਡਮਿਟ ਕਾਰਡ ਤੇ ਤੁਹਾਡਾ ਨਾਮ ਹੈ ਤੁਸੀਂ ਉਸ ਤਰ੍ਹਾਂ ਹੀ ਲਿਖਣਾ ਹੈ। ਚਲੋ ਜੀ, ਸਭ ਤੋਂ ਪਹਿਲੇ ਹੈ ਸਬਜੈਕਟ। ਹੋਰ ਜਿਵੇਂ 8ਵੀਂ ਦਾ ਪਹਿਲਾ ਪੇਪਰ ਹੈਗਾ ਇੰਗਲਿਸ਼ ਦਾ, ਮੈਂ ਪਹਿਲੇ ਦਿਨ ਦੇ ਹਿਸਾਬ ਨਾਲ ਭਰ ਦਿੰਦੀ ਹਾਂ, ਫਿਰ ਤੁਸੀਂ ਉਸ ਹਿਸਾਬ ਨਾਲ ਚੇਂਜ ਕਰ ਲੈਣਾ ਹੈ। ਸੋ ਤੁਸੀਂ ਸਬਜੈਕਟ ਕੀ ਲਿਖੋਗੇ? ਇੰਗਲਿਸ਼। ਮੇਰੇ ਕੋਲ ਇੱਥੇ ਇਹਦੇ ਵਿੱਚ ਪੰਜਾਬੀ ਫੋਨ ਨਹੀਂ ਹੈ, ਸੋ ਮੈਂ ਇੰਗਲਿਸ਼ ਦੇ ਵਿੱਚ ਹੀ ਭਰ ਰਹੀ ਹਾਂ। ਤੁਸੀਂ ਬੱਚਿਓ ਆਪਣਾ ਪੰਜਾਬੀ ਦੇ ਵਿੱਚ ਵੀ ਲਿਖ ਸਕਦੇ ਹੋ ਇੰਗਲਿਸ਼, ਠੀਕ ਹੈ। ਪ੍ਰੀਖਿਆ ਦਾ ਦਿਨ ਅਤੇ ਮਿਤੀ। ਦਿਨ ਦਾ ਮਤਲਬ ਕੀ ਹੋਇਆ ਕਿ ਵਾਰ ਕੀ ਹੈ ਉਸ ਦਿਨ, ਤੇ ਡੇਟ। ਹੁਣ ਪਹਿਲੇ ਪੇਪਰ ਵਾਲੇ ਦਿਨ ਤੁਹਾਡੇ ਵਾਰ ਹੈਗਾ ਟਿਊਜ਼ਡੇ, ਯਾਨੀ ਕਿ ਮੰਗਲਵਾਰ। ਤੁਸੀਂ ਪੰਜਾਬੀ ਦੇ ਵਿੱਚ ਮੰਗਲਵਾਰ ਜਾਂ ਇੰਗਲਿਸ਼ ਵਿੱਚ ਟਿਊਜ਼ਡੇ ਲਿਖ ਸਕਦੇ ਹੋ ਤੇ ਡੇਟ ਹੈਗੀ ਹੈ 17, ਸੋ ਤੁਸੀਂ ਲਿਖ ਸਕਦੇ ਹੋ 17 ਫੈਬਰੂਅਰੀ 2026। ਇਹ ਤਾਂ 20,000 ਬਣ ਗਿਆ ਹੈ, ਹਾਂ 2026, ਠੀਕ ਹੈ। ਮੀਡੀਅਮ, ਹੁਣ ਜਿਹੜੇ ਬੱਚੇ ਦਾ ਜਿਹੜਾ ਮੀਡੀਅਮ ਹੈਗਾ ਤੁਸੀਂ ਰੱਖਿਆ ਹੋਇਆ ਉਹ ਤੁਸੀਂ ਭਰੋ। ਜਿਵੇਂ ਹੁਣ ਮੇਰੀ ਕਲਾਸ ਵਿੱਚ ਹੀ ਇੱਕ ਬੱਚੇ ਦਾ ਇੰਗਲਿਸ਼ ਮੀਡੀਅਮ ਹੈ, ਬਾਕੀ ਬੱਚਿਆਂ ਦਾ ਪੰਜਾਬੀ ਮੀਡੀਅਮ ਹੈ। ਸੋ ਜਿਹਦਾ ਜਿਹੜਾ ਮੀਡੀਅਮ ਹੈ ਉਹ ਆਪਣਾ ਭਰ ਦੇਵੇ। ਸੋ ਇੱਥੇ ਕੀ ਹੋ ਗਿਆ? ਪੰਜਾਬੀ ਮੀਡੀਅਮ।
ਪ੍ਰਸ਼ਨ ਪੱਤਰ ਦੇ ਉੱਪਰ ਲਿਖਿਆ ਹੋਇਆ ਕੋਡ। ਬੱਚਿਓ, ਜਿਵੇਂ 10ਵੀਂ ਦੇ ਵਿੱਚ ਤਿੰਨ ਤਰ੍ਹਾਂ ਦੇ ਪੇਪਰ ਆਉਂਦੇ ਆ, A, B, C, ਤਿੰਨ ਸੈੱਟ ਆਉਂਦੇ ਆ। ਪਿਛਲੇ ਸਾਲ ਤਾਂ 8ਵੀਂ 'ਚ ਇੱਕੋ ਹੀ ਸੈੱਟ ਸੀਗਾ, ਉਹਦੇ ਵਿੱਚ ਅਲੱਗ-ਅਲੱਗ ਸੈੱਟ ਨਹੀਂ ਸੀਗੇ। ਸੋ ਅਗਰ ਤੁਹਾਡਾ ਇੱਕੋ ਹੀ ਸੈੱਟ ਹੈ ਤੇ ਉੱਥੇ ਭਰਨ ਦੀ ਕੋਈ ਜ਼ਰੂਰਤ ਨਹੀਂ, ਤੁਸੀਂ ਆਪਣੀ ਦੇਖ ਸਕਦੇ ਹੋ ਕੁਐਸਚਨ ਪੇਪਰ। ਅਗਰ ਉਹਦੇ ਤੇ ਸੈੱਟ A, set B ਜਾਂ ਸੈੱਟ C ਕੁਝ ਹੈਗਾ, ਉਹ ਤੁਸੀਂ ਇੱਥੇ ਭਰ ਸਕਦੇ ਹੋ, ਨਹੀਂ ਤੇ ਇਹਨੂੰ ਖਾਲੀ ਛੱਡ ਦਿਓ। ਹੁਣ ਦੇਖੋ ਇੱਥੇ ਕੀ ਲਿਖਿਆ ਹੈ, ਇੱਕ ਖਾਨੇ ਵਿੱਚ ਇੱਕ ਅੱਖਰ ਲਿਖੋ, ਨਾਂ ਦੇ ਹਰ ਭਾਗ ਵਿੱਚ ਇੱਕ ਖਾਨਾ ਖਾਲੀ ਛੱਡੋ। ਜੋ ਪ੍ਰੀਖਿਆਰਥੀ ਦਾ ਨਾਂ 26 ਅੱਖਰਾਂ ਤੋਂ ਵੱਧ ਹੈ ਤਾਂ ਕੇਵਲ ਨਾਂ ਦੇ ਪਹਿਲੇ 26 ਅੱਖਰ ਹੀ ਲਿਖੋ। ਸੋ ਇਹ ਜਿਹੜੇ ਖਾਨੇ ਬਣੇ ਹੋਣਗੇ ਨਾਮ ਦੇ, ਇਹ ਤੁਸੀਂ ਕੋਈ ਇੱਦਾਂ ਖਾਲੀ ਨਹੀਂ ਛੱਡਣਾ ਹੈਗਾ। ਪਹਿਲੇ ਇੱਕ ਖਾਨੇ ਦੇ ਵਿੱਚ ਇੱਕ ਇੱਕ ਅੱਖਰ ਕਰਕੇ ਤੁਸੀਂ ਲਿਖਣਾ ਹੈ, ਠੀਕ ਹੈ। ਸੋ ਕੋਈ ਖਾਨਾ ਨਹੀਂ ਖਾਲੀ ਛੱਡਣਾ, ਤੇ ਜੇ ਤੁਹਾਡੇ 26 ਤੋਂ ਵੀ ਜ਼ਿਆਦਾ ਹੋ ਜਾਂਦੇ ਆ ਤੇ ਤੁਸੀਂ ਸਿਰਫ 26 ਤੱਕ ਹੀ ਆਪਣਾ ਨਾਮ ਭਰਨਾ ਹੈ, ਠੀਕ ਹੈ। ਅੱਗੇ ਹੈਗਾ ਨਕਲ ਕੇਸ ਰਿਪੋਰਟ। ਜੇ ਤੁਸੀਂ ਨਕਲ ਕਰਦੇ ਫੜੇ ਗਏ ਤਾਂ ਤੁਹਾਡੇ ਤੇ UNC case ਲੱਗ ਸਕਦਾ ਹੈ। ਉਹਦਾ ਫਿਰ ਉਹ ਅਗਲੇ ਕੇਸ ਨਾਲ, ਇਹ ਤੁਸੀਂ ਨਹੀਂ, ਫਿਰ ਅਗਲੇ ਲਿਖਣਗੇ, ਕੇਸ ਨੰਬਰ ਲਿਖਣਗੇ। ਤੁਹਾਡੇ ਕੋਲ ਕੋਈ ਸਲਿੱਪ ਫੜੀਆਂ ਜਾਂਦੀਆਂ ਤੇ ਉਹ ਦੇਖਣਗੇ ਕਿਹੜੇ ਕਿਹੜੇ ਸਲਿੱਪ ਤੁਹਾਡੇ ਕੋਲ ਕਿੰਨੇ ਫੜੇ ਗਏ ਆ, ਤੇ ਜਿਹੜਾ ਫੜਦਾ ਵਾ ਇਨਵਿਜੀਲੇਟਰ ਉਹ ਆਪਣਾ ਨਾਂ ਤੇ ਆਪਣਾ ਡੈਜ਼ਿਗਨੇਸ਼ਨ ਇੱਥੇ ਲਿਖੇਗਾ। ਸੋ ਇਹ ਤੇ ਨੌਬਤ ਨਹੀਂ ਆਉਣੀ ਚਾਹੀਦੀ ਹੈ ਨਾ, ਆਪਾਂ ਨਕਲ ਕਰਨੀ ਹੋਈ ਨਹੀਂ ਹੈਗੀ। ਚਲੋ ਜੀ, ਹੁਣ ਆਪਾਂ ਆਉਂਦੇ ਹਾਂ, ਇਹ ਬਸ ਲਾਸਟ ਇੱਕ ਹੈਗਾ ਕਿ ਡਾਕ ਕਰਨਾ ਤੁਸੀਂ ਸਰਕਲ ਨੂੰ। ਜਦੋਂ ਅਸੀਂ ਇੱਥੇ ਭਰੋਗੇ, ਉੱਪਰ ਲਿਖੋਗੇ ਔਰ ਨੀਚੇ ਸਰਕਲ ਨੂੰ ਤੁਸੀਂ ਕੀ ਕਰੋਗੇ, ਡਾਕ ਕਰੋਗੇ, ਜਿਵੇਂ ਇਹਨਾਂ ਨੇ ਕੀਤੇ ਹੋਏ ਆ। ਪਰ ਤੁਸੀਂ ਇੱਦਾਂ ਨਹੀਂ, ਤੁਸੀਂ ਸਿੰਪਲ ਇੱਦਾਂ ਜਿੱਦਾਂ ਇਹ ਡਾਕ ਕੀਤਾ ਇਸ ਤਰ੍ਹਾਂ ਡਾਕ ਕਰਨਾ ਹੈ, ਠੀਕ ਹੈ। ਸੋ ਸਭ ਤੋਂ ਪਹਿਲੇ ਰੋਲ ਨੰਬਰ, ਜੋ ਵੀ ਤੁਹਾਡਾ ਰੋਲ ਨੰਬਰ ਹੈ ਉਹ ਤੁਸੀਂ ਇੱਥੇ ਭਰਨਾ ਸ਼ੁਰੂ ਕਰ ਦੇਣਾ ਹੈ। ਹੁਣ ਮੈਂ ਇੱਕ ਅਜ਼ਿਊਮ ਕਰ ਲੈਂਦੀ ਹਾਂ ਰੋਲ ਨੰਬਰ, ਠੀਕ ਹੈ। ਸਪੋਜ਼ ਕਰੋ ਰੋਲ ਨੰਬਰ ਹੈ ਆਪਣਾ 23, ਇੱਥੇ ਇੱਕ ਇੱਕ ਖਾਨੇ ਦੇ ਵਿੱਚ ਆਏਗਾ, ਮੁਸ਼ਕਿਲ ਹੈ। 2 3, ਮੈਂ ਇੱਥੇ ਅਜ਼ਿਊਮ ਕੀਤਾ ਹੈ, ਤੁਹਾਡਾ ਰੋਲ ਨੰਬਰ ਕੁਛ ਵੀ ਹੋ ਸਕਦਾ ਹੈ, 5। ਤੁਸੀਂ ਇੱਕ ਇੱਕ ਖਾਨੇ ਦੇ ਵਿੱਚ ਇੱਕ ਇੱਕ ਭਰਨਾ ਹੈ, ਠੀਕ ਹੈ, ਜੋ ਵੀ ਤੁਹਾਡਾ ਰੋਲ ਨੰਬਰ ਹੋਏਗਾ, ਠੀਕ ਹੈ। ਜਿੰਨੇ ਖਾਨਿਆਂ ਤੱਕ ਆਏ ਓਨੇ ਖਾਨਿਆਂ ਤੱਕ ਹੀ ਤੁਸੀਂ ਭਰੋ, ਜ਼ਰੂਰੀ ਨਹੀਂ ਕਿ ਸਾਰੇ ਖਾਨੇ ਭਰਨੇ ਆ, ਬਸ ਪਹਿਲੇ ਤੋਂ ਸ਼ੁਰੂ ਕਰ ਦਿਓ, ਜਿੱਥੋਂ ਤੱਕ ਆਉਂਦਾ ਉੱਥੋਂ ਤੱਕ ਭਰੋ। ਮੋਸਟਲੀ ਤਾਂ ਕੀ ਹੁੰਦਾ ਕਿ ਖਾਨੇ ਕਦੀ ਘੱਟ ਨਹੀਂ ਹੁੰਦੇ, ਠੀਕ ਹੈ, ਵੱਧ ਭਾਵੇਂ ਹੋਣ ਘੱਟ ਨਹੀਂ ਹੁੰਦੇ, ਪਰ ਫੇਰ ਵੀ ਜਿੰਨੇ ਖਾਨਿਆਂ ਤੱਕ ਤੁਹਾਡਾ ਹੈਗਾ ਉਹ ਸਾਰਾ ਭਰ ਦਿਓ, ਠੀਕ ਹੈ। ਇੱਥੇ 4 ਕਰ ਲੈਂਦੇ ਹਾਂ, ਇੱਥੇ 9 ਕਰ ਲੈਂਦੇ ਹਾਂ, ਠੀਕ ਹੈ, ਤੇ ਇੱਥੇ ਹੋ ਗਿਆ 8। ਇਹ ਮੈਂ ਇਮੇਜਿਨ ਕੀਤਾ ਕੋਈ ਵੀ, ਠੀਕ ਹੈ। ਹੁਣ ਜਦੋਂ ਤੁਸੀਂ ਇਹ ਭਰਿਆ ਹੈ, ਠੀਕ ਹੈ, ਤੇ ਇਹਦੇ ਥੱਲੇ ਤੁਸੀਂ ਉਹੀ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਵੀ ਕਰਨੀਆਂ ਹਨ। ਕੀ ਕਰਾਂਗੇ ਅਸੀਂ, ਇਹਦੇ ਥੱਲੇ ਨੂੰ ਗੋਲ ਕਰੋਗੇ ਤੁਸੀਂ। ਹੁਣ ਇੱਥੇ ਤੇ ਮੇਰੇ ਕੋਲ ਬੇਟੇ ਗੋਲ ਨਹੀਂ ਹੋ ਸਕਦਾ, ਪਰ ਤੁਸੀਂ ਜ਼ਰੂਰ ਗੋਲ ਕਰਨਾ ਹੈ, ਠੀਕ ਹੈ। ਮੈਂ ਕੋਸ਼ਿਸ਼ ਕਰਦੀ ਹਾਂ ਜੇ ਕਰ ਸਕੀ ਤਾਂ ਤੁਹਾਨੂੰ ਇੱਕ ਅੱਧਾ ਭਰ ਕੇ ਦੱਸ ਦਿੰਦੀ ਹਾਂ।
ਜਿਵੇਂ 2 ਹੈ ਤੇ ਇਹ 2 ਨੂੰ ਤੁਸੀਂ ਇਹਦੇ ਵਿੱਚ ਇੱਦਾਂ ਇੱਦਾਂ ਗੋਲ ਕਰੋਗੇ, ਇਸ ਤਰ੍ਹਾਂ ਹੋ ਹੀ ਗਿਆ, ਚਲੋ ਠੀਕ ਹੈ। ਹੁਣ ਇਹ ਅਗਰ 3 ਹੈ ਤਾਂ ਤੁਸੀਂ ਕੀ ਕਰੋਗੇ? 3 ਵਾਲਾ, ਹੁਣ 3 ਕਿੱਥੇ ਹੈਗਾ? 1 2 3, ਇਹ ਹੈ ਨਾ 3, ਇਹ ਦੇਖੋ 3, ਤੁਸੀਂ ਇਹਨੂੰ ਗੋਲ ਕਰੋਗੇ, ਡਾਰਕ ਕਰੋਗੇ ਮਤਲਬ ਕਿ, ਠੀਕ ਹੈ। ਪ੍ਰੋਪਰ ਖਾਲੀ ਨਹੀਂ ਛੱਡਣਾ। ਔਰ ਬਾਹਰ ਹੁਣ ਮੇਰਾ ਬਾਹਰ ਆ ਰਿਹਾ ਕਿਉਂਕਿ ਮੈਨੂੰ ਇਹਦੀ ਇੰਨੀ ਚਲਾਉਣ ਦੀ ਪ੍ਰੈਕਟਿਸ ਨਹੀਂ ਹੈ। ਤੁਸੀਂ ਬਾਹਰ ਨਹੀਂ ਆਉਣਾ, ਜਿੰਨਾ ਹੈਗਾ ਓਨਾ ਹੀ ਭਰਨਾ। ਜਿਵੇਂ ਹੁਣ 5 ਹੈ ਤੇ ਤੁਸੀਂ ਕੀ ਕਰੋਗੇ? 5 ਨੂੰ ਇੱਥੇ ਸਰਕਲ ਕਰੋਗੇ, ਠੀਕ ਹੈ। ਬਸ ਫੋਰ ਐਗਜ਼ਾਮਪਲ ਮੈਂ ਦੱਸ ਦਿੱਤਾ। ਇਹ ਸਾਰੇ ਤੁਸੀਂ ਜਿੱਥੇ ਜਿੱਥੇ ਹੈਗਾ, ਜੇ 0 ਹੈ ਤੇ 0 ਸਭ ਤੋਂ ਥੱਲੇ ਹੁੰਦਾ, ਠੀਕ ਹੈ। ਇਹ ਧਿਆਨ ਰੱਖਣਾ, 0 ਨੂੰ ਉੱਪਰ ਨਾ ਕਰ ਦੇਣਾ, ਕਈ ਬੱਚੇ ਇਹ ਭੁਲੇਖਾ ਖਾ ਜਾਂਦੇ ਆ। 0 ਸਭ ਤੋਂ ਥੱਲੇ 0 ਹੁੰਦਾ, ਉਸੇ ਖਾਨੇ 'ਚ ਜਿੱਥੇ ਹੈਗਾ ਉਹਦੇ ਉੱਪਰ ਹੀ ਭਰਨਾ। ਇਹ ਵੀ ਗਲਤੀ ਨਹੀਂ ਕਰਨੀ ਹੈਗੀ ਕਿ ਤੁਸੀਂ ਫਟਾਫਟ ਆਪਣੇ ਉਹਦੇ ਨਾਲ 2 ਭਰਿਓ, 5 ਆ ਤਾਂ 5 ਵੀ ਇੱਥੇ ਹੀ ਭਰ ਦਿਓ, 7 ਆ ਤਾਂ 7 ਵੀ ਇਸੇ ਲਾਈਨ 'ਚ ਭਰ ਦਿਓ, 6 ਹੈ ਤੇ 6 ਵੀ ਇਸੇ ਲਾਈਨ 'ਚ ਭਰ ਦਿਓ, ਇੱਦਾਂ ਨਹੀਂ ਕਰਨਾ। ਉੱਪਰ ਅਕਸ਼ਰ ਦੇਖਣਾ, ਉਹਦੇ ਥੱਲੇ ਵਾਲਾ 2 ਭਰ ਲਿਆ, 3 ਦੇ ਥੱਲੇ ਵਾਲਾ 3 ਭਰ ਲਿਆ, 5 ਦੇ ਥੱਲੇ ਵਾਲਾ 5 ਭਰ ਲਿਆ, 7 ਦੇ ਥੱਲੇ ਵਾਲਾ ਤੁਸੀਂ ਇਹ ਵਾਲਾ 7 ਭਰੋਗੇ, ਠੀਕ ਹੈ। 6 ਦੇ ਥੱਲੇ ਵਾਲਾ 6 ਭਰੋਗੇ, ਫਿਰ 6 ਦੇ ਥੱਲੇ ਵਾਲਾ ਫਿਰ 6 ਭਰੋਗੇ। ਜੇ 0 ਹੈ ਤੇ ਇਹ ਨੀਚੇ 0 ਭਰੋਗੇ, 4 ਦਾ ਇੱਥੇ 4 ਭਰੋਗੇ, 9 ਦਾ ਇੱਥੇ 9 ਭਰੋਗੇ, 8 ਦਾ ਇੱਥੇ 8 ਭਰੋਗੇ। ਪਤਾ ਲੱਗ ਗਿਆ ਸਾਰਿਆਂ ਨੂੰ? ਸੋ ਇਸ ਤਰ੍ਹਾਂ ਤੁਸੀਂ ਆਪਣਾ ਰੋਲ ਨੰਬਰ ਭਰੋਗੇ। ਹੁਣ ਇੱਥੇ ਆਪਾਂ ਭਰਾਂਗੇ ਪ੍ਰੀਖਿਆਰਥੀ ਦਾ ਨਾਮ। ਹੁਣ ਨਾਮ ਮੈਂ ਇਮੇਜਿਨ ਕਰ ਲੈਂਦੀ ਹਾਂ, ਸਪੋਜ਼ ਕਰੋ ਨਾਮ ਹੈ S, ਠੀਕ ਹੈ, U U S H M। ਤੁਸੀਂ ਇੱਕ ਹੀ ਖਾਨੇ 'ਚ ਲਿਖਣਾ ਹੈ, ਟਾਈਪ ਦਾ ਸਹੀ ਤਰ੍ਹਾਂ ਆ ਨਹੀਂ ਰਿਹਾ ਹੈਗਾ, ਇਹ ਬਿਲਕੁਲ ਸਹੀ ਨਹੀਂ ਆਇਆ ਹੈਗਾ, ਐਮ ਨਹੀਂ ਸਹੀ ਆਇਆ ਹੈਗਾ, ਇਹਨੂੰ ਆਪਾਂ ਨੂੰ ਡਿਲੀਟ ਕਰ ਦਿੰਦੇ ਹਾਂ। ਇੱਕ ਖਾਨੇ 'ਚ ਇੱਕ ਆਉਣਾ ਚਾਹੀਦਾ, ਐਸ ਪਹਿਲੇ ਖਾਨੇ 'ਚ U S H M S ਖਾਨੇ 'ਚ ਆਉਣਾ ਚਾਹੀਦਾ ਹੈ ਨਾ। ਮੈਨੂੰ ਥੋੜ੍ਹਾ ਜ਼ੂਮ ਜਿਹਾ ਕਰਕੇ ਦੇਖਣਾ ਪੈਂਦਾ ਪਿਆ ਇਹ, ਠੀਕ ਹੈ। ਇਹ ਮੈਂ ਆਪਣਾ ਨਾਮ ਲਿਖ ਦਿੱਤਾ ਸੁਸ਼ਮਾ। ਸੋ ਇੱਥੇ ਮੈਂ ਨਾਲ ਹੀ ਲਿਖਾਂਗੀ ਅੱਗੇ ਸ਼ਰਮਾ। ਜੇ ਮੈਨੂੰ ਲੱਗਦਾ ਕਿ ਮੇਰੇ ਨਾਂ ਦੇ ਉਹਨੇ ਸਪੈਲਿੰਗ ਹੈਗੇ, ਫਿਰ ਤੁਸੀਂ ਖਾਨਾ ਖਾਲੀ ਛੱਡ ਕੇ ਇੱਧਰ ਸੁਸ਼ਮਾ ਤੇ ਸ਼ਰਮਾ ਅਲੱਗ ਕਰ ਸਕਦੇ ਹੋ, ਫਿਰ ਇੱਕ ਖਾਨਾ ਖਾਲੀ ਛੱਡ ਸਕਦੇ ਹੋ। ਇੱਥੇ ਐਸ ਨਾ ਵੀ ਛੱਡੋਗੇ ਤਾਂ ਵੀ ਠੀਕ ਹੈਗਾ। ਇੱਥੇ ਐਚ, ਠੀਕ ਹੈ, ਫਿਰ ਇੱਥੇ ਆ ਗਿਆ ਏ। ਸੋ ਇਸ ਤਰ੍ਹਾਂ ਕਰਕੇ ਤੁਸੀਂ ਭਰਨਾ। ਔਰ ਇੱਥੇ ਵੀ ਉਹੀ ਹੈ ਕਿ ਜੇ ਐਸ ਹੈ ਤੇ ਇਹਦੇ ਵਿੱਚ ਦੇਖੋ ਐਸ ਕਿੱਥੇ ਹੈ, ਐਸ ਹੈਗਾ ਇਹ, ਇਹਨੂੰ ਤੁਸੀਂ ਡਾਰਕ ਕਰ ਦੋਗੇ ਜਿੱਦਾਂ ਮੈਂ ਤੁਹਾਨੂੰ ਇੱਥੇ ਡਾਰਕ ਕਰਨਾ ਦੱਸਿਆ ਸੀ, ਠੀਕ ਹੈ। ਜੇ ਇੱਥੇ ਯੂ ਹੈ ਤਾਂ ਯੂ ਨੂੰ ਤੁਸੀਂ ਕੀ ਕਰੋਗੇ, ਜਿੱਥੇ ਯੂ ਹੈ, ਇਹ ਯੂ ਹੈ, ਇੱਥੇ ਡਾਰਕ ਕਰੋਗੇ। ਫਿਰ ਐਸ ਹੈ ਤੇ ਐਸ ਨੂੰ ਲੱਭ ਕੇ ਐਸ ਹੈ, ਇੱਥੇ ਡਾਰਕ ਕਰੋਗੇ। ਫਿਰ ਐਚ ਹੈ, ਐਚ ਨੂੰ ਆਪਾਂ ਲੱਭਾਂਗੇ, ਇਹਦੇ ਥੱਲੇ ਹੀ ਬਿਲਕੁਲ ਐਚ ਹੈ, ਇਹਨੂੰ ਡਾਰਕ ਕਰੋਗੇ। ਸੋ ਇਸ ਤਰ੍ਹਾਂ ਤੁਸੀਂ ਇਹਦੇ ਥੱਲੇ ਥੱਲੇ ਡਾਰਕ ਕਰੀ ਜਾਓਗੇ। ਸੋ ਇਹ ਰੋਲ ਨੰਬਰ ਦਾ ਨਾਮ ਤੁਸੀਂ ਭਰ ਲਿਆ। ਉਸ ਤੋਂ ਅੱਗੇ ਕੇਂਦਰ ਕੋਡ, ਉਹ ਕੇਂਦਰ ਕੋਡ ਉੱਥੇ ਤੁਹਾਡੇ ਲਿਖਿਆ ਹੋਏਗਾ, ਉਹ ਤੁਹਾਨੂੰ ਦੱਸ ਦੇਣਗੇ, ਜਾਂ ਤੁਹਾਡੇ ਐਡਮਿਟ ਕਾਰਡ ਤੇ ਵੀ ਲਿਖਿਆ ਹੋਏਗਾ ਕਿ ਕੀ ਕੇਂਦਰ ਕੋਡ ਹੈ, ਤੇ ਉੱਥੋਂ ਦੇਖ ਕੇ ਤੁਸੀਂ ਆਪਣਾ ਕੇਂਦਰ ਕੋਡ ਜਿਹੜਾ ਭਰੋਗੇ, ਠੀਕ ਹੈ। ਜਿੰਨੇ ਵੀ ਅਕਸ਼ਰ ਹੈਗੇ ਕੇਂਦਰ ਕੋਡ ਦੇ ਉਹ ਤੁਸੀਂ ਇੱਥੇ ਲਿਖੋਗੇ ਔਰ ਇਹਦੇ ਥੱਲੇ ਉਹਨੂੰ ਡਾਰਕ ਵੀ ਕਰੋਗੇ, ਠੀਕ ਹੈ।
ਸਪੋਜ਼ ਕਰੋ 01591 ਕੇਂਦਰ ਕੋਡ ਹੈ 01591, ਉਹ ਭਰ ਦੇਣਾ ਤੇ ਇੱਥੇ ਉਹਨੂੰ 0 ਨੂੰ ਡਾਕ ਕਰ ਦੇਣਾ ਹੈ, ਇੱਥੇ 1 ਨੂੰ ਕਰ ਦੇਣਾ। ਜੋ ਉੱਪਰ ਤੁਸੀਂ ਲਿਖਿਆ ਹੋਏਗਾ ਉਹ ਤੁਸੀਂ ਇੱਥੇ ਡਾਕ ਕਰ ਦੋਗੇ। ਸਮਝ ਆ ਗਈ ਬੱਚਿਓ? ਫਿਰ ਉਸ ਤੋਂ ਬਾਅਦ ਵਿਸ਼ਾ ਕੋਡ, ਹਰ ਇੱਕ ਵਿਸ਼ੇ ਦਾ ਅਲੱਗ-ਅਲੱਗ ਕੋਡ ਹੁੰਦਾ ਹੈ ਔਰ ਉਹ ਤੁਹਾਡੇ ਉਹਦੇ ਉੱਤੇ ਵੀ ਲਿਖਿਆ ਹੁੰਦਾ ਵੈ, ਜਿਹੜਾ ਤੁਹਾਡਾ ਐਡਮਿਟ ਕਾਰਡ ਹੈ ਉੱਤੇ ਵੀ ਲਿਖੇ ਹੁੰਦੇ ਆ ਕੋਡ। ਸੋ ਤੁਸੀਂ ਉੱਥੋਂ ਦੇਖ ਕੇ ਆਪਣਾ ਕੋਡ ਜਿਹੜਾ ਉਹ ਭਰ ਲੋਗੇ, ਠੀਕ ਹੈ। ਜਿਵੇਂ ਇੰਗਲਿਸ਼ ਦਾ ਕੋਡ ਹੈਗਾ 807, ਉਹ ਤੁਸੀਂ ਭਾਵੇਂ ਯਾਦ ਹੀ ਰੱਖ ਲਓ, ਇੱਥੇ 807 ਤੁਸੀਂ ਭਰ ਦੋਗੇ, ਇੱਥੇ ਤੁਸੀਂ 8 ਕਰੋਗੇ ਸਰਕਲ, ਫਿਰ 0 ਕਰੋਗੇ ਤੇ ਫਿਰ 7 ਕਰੋਗੇ। ਸੋ ਇਹ ਵਿਸ਼ਾ ਕੋਡ ਉੱਥੇ ਲਿਖਿਆ ਹੁੰਦਾ ਹੈ, ਉੱਥੋਂ ਦੇਖ ਕੇ ਤੁਸੀਂ ਭਰ ਲੈਣਾ ਹੈ। <coughs> ਸੌਰੀ, ਇੱਕ ਗੱਲ ਹੋਰ ਹੈ ਕਿ ਜੇ ਤੁਹਾਨੂੰ ਕੁਝ ਨਹੀਂ ਸਮਝ ਆਉਂਦਾ ਤੇ ਰਹਿਣ ਦਿਓ, ਗਲਤ ਨਾ ਭਰੋ। ਜਿਹੜਾ ਉੱਥੇ ਇਨਵਿਜੀਲੇਟਰ ਹੈ ਉਹਨੂੰ ਤੁਸੀਂ ਪੁੱਛ ਕੇ ਜਿਹੜਾ ਉਹ ਭਰ ਸਕਦੇ ਹੋ ਆਰਾਮ ਨਾਲ, ਠੀਕ ਹੈ। ਕਾਹਲੀ ਨਹੀਂ ਕਰਨੀ ਹੈਗੀ ਬਿਲਕੁਲ, ਘਾਬਰਨਾ ਨਹੀਂ ਹੈਗਾ ਬਿਲਕੁਲ। ਇਨਵਿਜੀਲੇਟਰਸ ਬਹੁਤ ਹੈਲਪਫੁਲ ਹੁੰਦੇ ਆ, ਸੋ ਤੁਸੀਂ ਉਹਨਾਂ ਨੂੰ ਪੁੱਛ ਕੇ ਵੀ ਭਰ ਸਕਦੇ ਹੋ ਕਿ ਮੈਂ ਇੱਥੇ ਕੀ ਭਰਾਂ, ਠੀਕ ਹੈ। ਸੋ ਕੇਂਦਰ ਕੋਡ ਭਰਤਾ, ਵਿਸ਼ਾ ਕੋਡ ਭਰਤਾ। ਇੱਥੇ ਹੈ ਨਿਗਰਾਨ ਦਾ ਪੂਰਾ ਨਾਂ, ਇੱਥੇ ਤੁਸੀਂ ਕੁਝ ਨਹੀਂ ਕਰਨਾ। ਇੱਥੇ ਜਿਹੜੇ ਉੱਥੇ ਇਨਵਿਜੀਲੇਟਰ ਨੇ, ਜਿਹੜੇ ਡਿਊਟੀ ਦੇ ਰਹੇ ਆ, ਤੁਹਾਨੂੰ ਉੱਥੇ ਚੈੱਕ ਕਰ ਰਹੇ ਪੇਪਰ, ਉਹ ਆਪਣਾ ਨਾਮ ਤੇ ਹਸਤਾਖਰ ਲਿਖਣਗੇ, ਇਹ ਉਹਨਾਂ ਨੇ ਕਰਨਾ ਹੈ, ਤੁਸੀਂ ਨਹੀਂ ਕਰਨਾ। ਉਹ ਸੋ ਇਹ ਵੀ ਜਿਹੜਾ ਹੈਗਾ ਅੱਗੇ ਦਫ਼ਤਰੀ ਵਰਤੋਂ ਲਈ ਹੈ, ਇੱਥੇ ਵੀ ਤੁਸੀਂ ਕੁਝ ਨਹੀਂ ਕਰਨਾ ਹੈਗਾ, ਉਹਨਾਂ ਨੇ ਭਰਨਾ। ਹੁਣ ਇਹ ਇੰਪੋਰਟੈਂਟ ਚੀਜ਼ ਆ ਗਈ ਰੋਲ ਨੰਬਰ ਸ਼ਬਦਾਂ ਵਿੱਚ, ਠੀਕ ਹੈ। ਹੁਣ ਜਿਵੇਂ ਆਪਾਂ ਉੱਪਰ ਲਿਖਿਆ ਸੀਗਾ ਕਿ ਰੋਲ ਨੰਬਰ ਲਿਖਿਆ 2 3 5, ਤੁਸੀਂ ਇੱਦਾਂ ਹੀ ਲਿਖ ਸਕਦੇ ਹੋ ਸ਼ਬਦਾਂ ਦੇ ਵਿੱਚ। ਇੱਥੇ ਕੀ ਲਿਖਣਾ 2, ਠੀਕ ਹੈ। ਜੇ ਤੁਸੀਂ ਇੰਗਲਿਸ਼ 'ਚ ਲਿਖੋਗੇ ਤੇ TWO2, ਜੇ ਪੰਜਾਬੀ 'ਚ ਲਿਖੋਗੇ ਦੱਦੇ ਨੂੰ ਹੋੜਾ 2, ਠੀਕ ਹੈ। ਫਿਰ ਅੱਗੇ ਕੀ ਹੈ 3, ਫਿਰ ਤੁਸੀਂ ਲਿਖੋਗੇ 3, ਤੱਤੇ ਨੂੰ ਸਿਹਾਰੀ ਨੰਨਾ 3, ਇੱਦਾਂ ਕਰਕੇ ਤੁਸੀਂ ਜਿਹੜਾ ਹੈਗਾ ਉਹ ਲਿਖੋਗੇ ਆਪਣਾ ਕੋਡ, ਠੀਕ ਹੈ। ਮੈਂ ਕੋਸ਼ਿਸ਼ ਕਰਦੀ ਹਾਂ ਤੁਹਾਨੂੰ ਇਹ ਦੱਸ ਸਕਾਂ। ਜਿਵੇਂ ਇਹ ਤੁਹਾਡਾ ਪਹਿਲਾ ਕੀ ਰੋਲ ਨੰਬਰ ਦਾ ਅਕਸ਼ਰ ਹੈਗਾ 2, ਤੇ ਸ਼ਬਦਾਂ ਵਿੱਚ ਤੁਸੀਂ ਕਿੱਦਾਂ ਲਿਖੋਗੇ, ਇੱਦਾਂ ਕਰਕੇ, ਠੀਕ ਹੈ। ਔਰ ਪੂਰਾ ਹੀ ਤੁਸੀਂ ਲਿਖਣਾ ਹੈ, ਠੀਕ ਹੈ। ਇਹ ਨਹੀਂ ਕਿ ਤੁਸੀਂ ਅੱਧੇ ਅੱਧੇ ਪਚੱਧੇ ਲਿਖਦੇ ਹੋ ਤੇ ਬਾਕੀ ਛੱਡ ਦਿਓ, ਨਹੀਂ, ਪੂਰਾ ਹੀ ਤੁਸੀਂ ਜਿਹੜਾ ਉਹ ਲਿਖਣਾ ਹੈ। ਸੋ ਇੱਦਾਂ ਤੁਸੀਂ ਇੱਥੇ 2 ਲਿਖਤਾ, ਫਿਰ ਅੱਗੇ ਇੱਥੇ 3 ਹੈਗਾ ਤਾਂ ਤੁਸੀਂ ਤੱਤੇ ਨੂੰ ਸਿਹਾਰੀ ਨੰਨਾ 3 ਲਿਖੋਗੇ, ਫਿਰ ਅੱਗੇ 5 ਹੈਗਾ ਪੱਪੇ ਉੱਪਰ ਟਿੱਪੀ ਜੱਜਾ 5, ਇੱਦਾਂ ਪੂਰੇ ਦੇ ਪੂਰੇ ਜਿੰਨੇ ਵਰਡਸ ਹੈਗੇ ਉਹ ਸਾਰੇ ਲਿਖੋਗੇ। ਉਸ ਤੋਂ ਬਾਅਦ ਫਿਰ ਅੱਗੇ ਹੈਗਾ ਪਿਤਾ ਦਾ ਨਾਮ, ਇੱਥੇ ਤੁਸੀਂ ਆਪਣੇ ਪਿਤਾ ਦਾ ਨਾਮ ਲਿਖਣਾ ਹੈ ਔਰ ਉਹੀ ਲਿਖਣਾ ਜੋ ਤੁਹਾਡੇ ਐਡਮਿਟ ਕਾਰਡ ਦੇ ਵਿੱਚ ਜੋ ਸਪੈਲਿੰਗ ਹੈਗੇ ਹੈ ਉਸੇ ਸਪੈਲਿੰਗ ਦੇ ਨਾਲ ਤੁਸੀਂ ਲਿਖਣੇ ਆ। ਫਿਰ ਇਹ ਲਾਈਨ ਦੇ ਵਿੱਚ ਜਿਹੜਾ ਹੈਗਾ ਪ੍ਰੀਖਿਆਰਥੀ ਦੇ ਹਸਤਾਖਰ, ਯਾਨੀ ਇੱਥੇ ਤੁਸੀਂ ਆਪਣਾ ਨਾਮ ਲਿਖਣਾ ਹੈ ਫਿਰ ਪੂਰੇ ਦਾ ਪੂਰਾ, ਠੀਕ ਹੈ। ਸੋ ਇਹ ਤੁਹਾਡੀ ਸੀ ਸਾਰੀ ਡਿਟੇਲ, ਇਹ ਵੀ ਉਹੀ ਚੀਜ਼ ਹੈਗੀ ਹੈ, ਠੀਕ ਹੈ। ਸੇਮ ਟੂ ਸੇਮ ਤੁਸੀਂ ਇੱਥੇ ਕਾਪੀ ਕਰਨਾ ਜਾਂਦਾ, ਇੱਕੋ ਹੀ ਚੀਜ਼ ਹੈਗੀ ਹੈ, ਠੀਕ ਹੈ। ਵਿਸ਼ਾ ਸਬਜੈਕਟ ਭਰਨਾ ਹੈ, ਆਪਣਾ ਦਿਨ ਤੇ ਡੇਟ ਭਰਨੀ ਹੈ, ਮੀਡੀਅਮ ਜੋ ਵੀ ਹੈਗਾ ਉਹ ਭਰਨਾ ਹੈ, ਸੈੱਟ ਅਗਰ ABC ਜਿਹੜਾ ਤੁਹਾਨੂੰ ਮਿਲਿਆ ਉਹ ਭਰਨਾ ਹੈ, ਜੇ ਕੋਈ ਨਹੀਂ ਸਾਰਿਆਂ ਦੇ ਸੇਮ ਹੀ ਸੈੱਟ ਹੈ ਤੇ ਇਹਨੂੰ ਖਾਲੀ ਛੱਡ ਦਿਓ, ਠੀਕ ਹੈ। ਇੱਥੇ ਤੁਸੀਂ ਕੁਛ ਨਹੀਂ ਕਰਨਾ ਹੈਗਾ।
ਇੱਥੇ ਤੁਸੀਂ ਆਪਣਾ ਰੋਲ ਨੰਬਰ ਭਰਨਾ ਹੈ ਤੇ ਥੱਲੇ ਡਾਕ ਕਰਨਾ ਹੈ। ਇੱਥੇ ਕੇਂਦਰ ਕੋਡ ਤੁਹਾਨੂੰ ਉਹ ਦੱਸਣਗੇ, ਤੁਸੀਂ ਉਹ ਭਰਨਾ ਹੈ, ਜਾਂ ਤੁਹਾਡੇ ਐਡਮਿਟ ਕਾਰਡ ਤੇ ਵੀ ਲਿਖਿਆ ਹੋਏਗਾ, ਤੁਸੀਂ ਉੱਥੋਂ ਦੇਖ ਸਕਦੇ ਹੋ। ਐਡਮਿਟ ਕਾਰਡ ਤੋਂ ਦੇਖ ਕੇ ਤੁਸੀਂ ਇੱਥੇ ਕੇਂਦਰ ਕੋਡ ਭਰ ਸਕਦੇ ਹੋ। ਵਿਸ਼ਾ ਕੋਡ ਤੁਹਾਡਾ ਉਹ ਵੀ ਜਿਹੜਾ ਤੁਹਾਡੇ ਕੁਐਸਚਨ ਪੇਪਰ ਦੇ ਉੱਪਰ ਲਿਖਿਆ ਹੁੰਦਾ ਹੈ ਵਿਸ਼ਾ ਕੋਡ, ਸੋ ਉੱਥੋਂ ਦੇਖ ਕੇ ਤੁਸੀਂ ਭਰ ਸਕਦੇ ਹੋ, ਤੇ ਤੁਹਾਡੇ ਈਵਨ ਐਡਮਿਟ ਕਾਰਡ ਤੇ ਵੀ ਲਿਖਿਆ ਹੁੰਦਾ ਹੈ। ਇੱਥੇ ਤੁਸੀਂ ਆਪਣਾ ਨਾਮ ਲਿਖਣਾ ਹੈ ਤੇ ਨੀਚੇ ਡਾਕ ਕਰਨਾ ਹੈ, ਠੀਕ ਹੈ। ਸੋ ਇਹ ਤੁਸੀਂ ਕੁਛ ਨਹੀਂ ਕਰਨਾ, ਇਹ ਵੀ ਤੁਸੀਂ ਕੁਛ ਨਹੀਂ ਕਰਨਾ। ਨੀਚੇ ਜਿਹੜਾ ਹੈਗਾ ਹੈ, ਇੱਥੇ ਤੁਸੀਂ ਬਿਲਕੁਲ ਕੁਛ ਨਹੀਂ ਕਰਨਾ। ਇੱਥੇ ਰੋਲ ਨੰਬਰ ਸ਼ਬਦਾਂ ਦੇ ਵਿੱਚ ਲਿਖਣਾ ਹੈ, ਪੰਜਾਬੀ ਦੇ ਵਿੱਚ। ਇੱਥੇ ਆਪਣੇ ਪਿਤਾ ਦਾ ਨਾਮ ਲਿਖਣਾ ਹੈ, ਚਾਹੇ ਪੰਜਾਬੀ 'ਚ ਲਿਖੋ ਚਾਹੇ ਇੰਗਲਿਸ਼ 'ਚ, ਕੋਈ ਫਰਕ ਨਹੀਂ ਪੈਂਦਾ। ਔਰ ਇੱਥੇ ਤੁਸੀਂ ਆਪਣਾ ਨਾਮ ਦੁਬਾਰਾ ਲਿਖਣਾ ਹੈ। ਸੋ ਸਿਰਫ ਇੰਨਾ ਕੁ ਕੰਮ ਸੀਗਾ ਜਿਹੜਾ ਤੁਸੀਂ ਧਿਆਨ ਰੱਖਣਾ ਹੈ। ਸੋ ਪਿਆਰੇ ਬੱਚਿਓ, ਤੁਹਾਨੂੰ ਸਾਰਿਆਂ ਨੂੰ ਆਲ ਦਾ ਬੈਸਟ।
ਮੇਰੀਆਂ ਸ਼ੁਭ ਇੱਛਾਵਾਂ ਤੁਹਾਡੇ ਸਾਰਿਆਂ ਦੇ ਨਾਲ, ਤੁਸੀਂ ਵਧੀਆ ਵਧੀਆ ਨੰਬਰ ਲੈ ਕੇ ਪਾਸ ਹੋਵੋ, 80 ਤੋਂ 80 ਨੰਬਰ ਤੁਹਾਡੇ ਸਾਰੇ ਸਬਜੈਕਟਸ ਵਿੱਚ ਆਉਣ। ਸੋ ਧਿਆਨ ਰੱਖਣਾ ਹੈ ਬਿਲਕੁਲ, ਪੇਪਰ ਸਾਫ਼ ਸੁਥਰਾ ਕਰਨਾ ਹੈ, ਪੇਪਰ ਖਾਲੀ ਬਿਲਕੁਲ ਨਹੀਂ ਛੱਡਣਾ ਹੈ। ਫੇਲ ਉਹ ਬੱਚਾ ਹੁੰਦਾ ਹੈ ਜਿਹੜਾ ਪੇਪਰ ਖਾਲੀ ਛੱਡਦਾ ਹੈ। ਸੋ thank you, ਮਿਲਦੇ ਹਾਂ ਅਗਲੇ ਵੀਡੀਓ ਦੇ ਵਿੱਚ। ਉਹਨਾਂ ਨੂੰ ਸ਼ੇਅਰ ਔਰ ਲਾਈਕ ਕਰਨਾ ਬਿਲਕੁਲ ਨਾ ਭੁੱਲਣਾ।